ਬਈ ਸਰਕਾਰ ਸਾਨੂੰ ਦਬਾ ਕੇ, ਸਾਡੇ ਨਾਲ ਧੱਕੇ ਕਰਕੇ ਜਾਣੀ ਉਹ ਸੱਚ ਨੂੰ ਲੁਕੋ ਲੂਗੀ, ਉਹ ਸੱਚ ਕਦੇ ਲੁਕਿਆ ਨਹੀਂ ਰਹਿ ਸਕਦਾ। ਠੀਕ ਹੈ, ਅਫਸਰਾਂ ਕੋਲੇ ਕਲਮ ਬਹੁਤ ਵੱਡੀ ਆ, ਤਾਕਤ ਬਹੁਤ ਵੱਡੀ ਆ, ਸਰਕਾਰ ਇਹਨਾਂ ਦੀ ਪਿੱਠ ਤੇ ਖੜੀ ਆ, ਪਰ ਕਿੰਨੀ ਕੁ ਦੇਰ ਖੜੂਗੀ? ਇਸ ਇੱਥੇ ਐਜੀਟੇਟਰ ਲੋਕਾਂ ਦਾ ਤਜਰਬਾ ਵੀ ਮੋਦੀ ਨਾਲੋਂ ਵੱਡੀ ਤਾਕਤ ਜਿਹੜੀ ਆ ਉਹ ਇਸ ਦੇਸ਼ ਦੇ ਵਿੱਚ ਨਹੀਂ ਸੀਗੀ, ਜਿਹਨੂੰ ਪੰਜਾਬ ਦੇ ਜਿਹੜੇ ਕਿਸਾਨ ਆ ਉਹਨਾਂ ਨੇ ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਉਹ ਮਸਲਾ ਹੱਲ ਕਰਵਾਇਆ। ਅਸੀਂ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਕੋਈ ਗੱਲ ਨਹੀਂ, ਜਿੰਨਾ ਚਿਰ ਬੈਠਣਾ ਪਿਆ ਬੈਠਾਂਗੇ, ਹਰ ਰੋਜ਼ ਪਹਿਲਾਂ ਵੀ ਬੈਠਦੇ ਹਾਂ, ਅੱਗੇ ਨੂੰ।
ਬਠਿੰਡੇ ਦੀ ਅਰਥੀ ਫੂਕੀ ਆ ਰੋਡ ਦੇ ਉੱਪਰ, ਕੀ ਕਾਰਨ ਉਹਨੇ ਬਵੰਜਾ ਦਿਨ ਹੋ ਗਏ ਧਰਨਾ ਲੱਗੇ ਨੂੰ ਜੀ?
ਐਕਚੁਅਲੀ ਸਾਡਾ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਸੀ, ਇਹਦੇ ਅੱਜ ਸਿਵਲ ਸਰਜਨ ਸਾਹਿਬ ਦੀ ਅੱਜ ਵਿਦਾਇਗੀ ਪਾਰਟੀ ਦੇ ਆਧਾਰ ਤੇ ਅਸੀਂ ਅੱਜ ਉਹਨਾਂ ਦਾ ਪੁਤਲਾ ਫੂਕਿਆ, ਕਿਉਂਕਿ ਜਿਹੜਾ ਰਾਜ ਸਿੰਘ ਦੇ ਮਸਲੇ ਦੇ ਵਿੱਚ ਸਾਡਾ ਬਵੰਜਾ ਦਿਨਾਂ ਦਾ ਧਰਨਾ ਜਾਰੀ ਸੀ ਔਰ ਬਵੰਜਾ ਦਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਸਿਵਲ ਸਰਜਨ ਸਾਹਿਬ ਦੇ, ਜਿਹੜੀ ਕਿ ਅਸੀਂ ਇਹਨਾਂ ਨੂੰ ਗੱਲ 'ਚ ਕਹਿੰਦੇ ਸੀ ਕਿ ਵੀਹ ਹਜ਼ਾਰ ਦਾ ਜਿਹੜਾ ਮਸਲਾ ਹੋਇਆ ਤੁਹਾਡਾ, ਉਹ ਕਾਗਜ਼ਾਂ ਦੇ ਵਿੱਚ ਦਰਜ ਕੀਤਾ ਜਾਵੇ, ਜਿਹੜਾ ਕਿ ਇਹਨਾਂ ਦੇ ਕਹਿਣ ਤੇ ਹੋਇਆ ਸੀ। ਰਾਜ ਸਿੰਘ ਨੂੰ ਝੂਠਾ ਵਿਜੀਲੈਂਸ ਕੇਸ ਦੇ ਵਿੱਚ ਫਸਾਇਆ ਗਿਆ। ਇਸੇ ਕਰਕੇ ਅਸੀਂ ਅੱਜ ਉਹਨਾਂ ਨੂੰ ਇਹ ਜਿਹੜੀ ਵਿਦਾਇਗੀ ਪਾਰਟੀ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰਾ ਕਰਕੇ ਦਿੱਤੀ ਹੈ।
ਜਿਹੜਾ ਧਰਨਾ ਜਾਰੀ ਰਹੂਗਾ ਜੀ ਇਹ?
ਧਰਨਾ ਬਿਲਕੁਲ ਜਾਰੀ ਰਹੂਗਾ, ਜਦੋਂ ਤੱਕ ਸਾਨੂੰ ਰਾਜ ਸਿੰਘ ਦੀ ਨਾਲ ਇਨਸਾਫ ਨਹੀਂ ਮਿਲਦਾ, ਅਸੀਂ ਉਨੀ ਦੇਰ ਆਪਣਾ ਧਰਨਾ ਜਾਰੀ ਰੱਖਾਂਗੇ।
ਬਿਨਾਂ ਸ਼ਰਤ ਰਿਹਾ ਕਰੋ, ਧੱਕੇਸ਼ਾਹੀ ਚੱਕ ਦਿਆਂਗੇ। ਕਦਮ ਕਦਮ ਤੇ ਲੜਨਾ ਸਿੱਖੋ, ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਰਾਤਰੀ ਸਾਂਝ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਤਿਕਾਰਯੋਗ ਸਾਥੀਓ, ਸਾਡੇ ਇਧਰ ਸਾਥੀ ਕਿਸਾਨ ਯੂਨੀਅਨ ਦੇ ਬਹੁਤ ਸਾਰੇ ਸਾਥੀ ਬੈਠੇ ਵੱਡੇ ਇਕੱਠ ਦੇ ਵਿੱਚ। ਬੇਨਤੀ ਹੈ ਵੀ ਇੱਧਰ ਛਾਇਆ, ਇੱਧਰ ਧੁੱਪ ਆ ਰਹੀ ਹੈ।
ਅਸੀਂ ਇਹ ਗੱਲ ਪੂਰਨ ਰੂਪ ਦੇ ਵਿੱਚ ਮੰਨਦੇ ਹਾਂ, ਜਥੇਬੰਦੀਆਂ 'ਚ ਕੰਮ ਕਰਦੇ ਹਾਂ, ਸਾਨੂੰ ਇਸ ਗੱਲ ਦਾ ਤਜਰਬਾ ਵੀ ਆ ਵੀ ਜਿਹੜਾ ਤੁਹਾਡਾ ਸੱਚ ਆ ਉਹਨੂੰ ਕਦੇ ਦਬਾਇਆ ਨਹੀਂ ਜਾ ਸਕਦਾ। ਹਾਂ, ਠੀਕ ਹੈ ਵੀ ਸੱਚ ਦੇ ਵਾਸਤੇ, ਨਿਆਂ ਲੈਣ ਵਾਸਤੇ ਦੇਰੀ ਹੋ ਸਕਦੀ ਆ, ਪਰ ਉਸ ਦੇਰੀ ਦੇ ਕਾਰਨ ਆਪਾਂ ਜੇ ਐਂ ਕਹਿ ਦਈਏ ਬਈ ਸਰਕਾਰ ਸਾਨੂੰ ਦਬਾ ਕੇ, ਸਾਡੇ ਨਾਲ ਧੱਕੇ ਕਰਕੇ ਜਾਣੀ ਉਹ ਸੱਚ ਨੂੰ ਲੁਕੋ ਲੂਗੀ, ਉਹ ਸੱਚ ਕਦੇ ਲੁਕਿਆ ਨਹੀਂ ਰਹਿ ਸਕਦਾ। ਠੀਕ ਹੈ, ਅਫਸਰਾਂ ਕੋਲੇ ਕਲਮ ਬਹੁਤ ਵੱਡੀ ਆ, ਤਾਕਤ ਬਹੁਤ ਵੱਡੀ ਆ, ਸਰਕਾਰ ਇਹਨਾਂ ਦੀ ਪਿੱਠ ਤੇ ਖੜੀ ਆ, ਪਰ ਕਿੰਨੀ ਕੁ ਦੇਰ ਖੜੂਗੀ? ਇਸ ਇੱਥੇ ਐਜੀਟੇਟਰ ਲੋਕਾਂ ਦਾ ਤਜਰਬਾ ਵੀ ਮੋਦੀ ਨਾਲੋਂ ਵੱਡੀ ਤਾਕਤ ਜਿਹੜੀ ਆ ਉਹ ਇਸ ਦੇਸ਼ ਦੇ ਵਿੱਚ ਨਹੀਂ ਸੀਗੀ, ਜਿਹਨੂੰ ਪੰਜਾਬ ਦੇ ਜਿਹੜੇ ਕਿਸਾਨ ਆ ਉਹਨਾਂ ਨੇ ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਉਹ ਮਸਲਾ ਹੱਲ ਕਰਵਾਇਆ। ਅਸੀਂ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਕੋਈ ਗੱਲ ਨਹੀਂ, ਜਿੰਨਾ ਚਿਰ ਬੈਠਣਾ ਪਿਆ ਬੈਠਾਂਗੇ, ਹਰ ਰੋਜ਼ ਪਹਿਲਾਂ ਵੀ ਬੈਠਦੇ ਹਾਂ, ਅੱਗੇ ਨੂੰ ਵੀ ਬੈਠਾਂਗੇ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।